ਲਈ ਬਣਾਉਣੀਆਂ ਸੌਗਾਤਾਂ, ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ।
ਰੇਡੀਓ ਸਪਾਈਸ ਅੱਠ ਅੱਠ ਐਫ ਐਮ ਤੇ ਅੱਜ ਦੇ ਪ੍ਰੋਗਰਾਮ ਵਰਲਡ ਡਿਸਕੋਰਡ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਇੱਕ ਮੁਲਾਕਾਤ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਗਏ ਹਾਂ। ਕਹਿੰਦੇ ਨੇ ਕਿ ਕੋਈ ਡਾਲੀਆਂ ਚੋਂ ਲੰਘਦਾ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਪੈੜਾਂ ਤੇਰੀਆਂ ਦੂਰ ਦੂਰ ਤੀਕ ਮੇਰੇ ਪੱਤੇ ਡਿੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ। ਸੋ ਅੱਜ ਦੀ ਇਸ ਪ੍ਰੋਗਰਾਮ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਦੀ ਇਸ ਸ਼ਾਇਰੀ ਦੀਆਂ ਦੋ ਸਤਰਾਂ ਦੇ ਨਾਲ ਆਗਾਜ਼ ਕਰਦੇ ਹਾਂ। ਵੀਹ ਅੱਜ ਫੋਰਥ ਮਈ ਹੈ, ਚੌਵੀ ਮਈ, ਤੇ ਦਿਨ ਹੈ ਸ਼ਨੀਵਾਰ ਦਾ। ਸਾਰੇ ਜਿੱਥੇ ਆਪਣੇ ਆਪਣੇ ਅੰਦਾਜ਼ ਨਾਲ ਵੀਕਐਂਡ ਸੈਲੀਬ੍ਰੇਟ ਕਰ ਰਹੇ ਆ, ਉੱਥੇ ਹੀ ਕੁਝ ਇਵੈਂਟਸ ਨੇ, ਉਹਨਾਂ ਦਾ ਜ਼ਿਕਰ ਅਸੀਂ ਆਲਰੇਡੀ ਤੁਹਾਡੇ ਨਾਲ ਕਰ ਚੁੱਕੇ ਹਾਂ। ਤੇ ਅੱਜ ਇੱਕ ਮੁਲਾਕਾਤ ਦੇ ਵਿੱਚ ਮੇਰੇ ਨਾਲ ਸੰਦੀਪ ਧੁੱਗਾ ਹੋ ਚੁੱਕੇ ਹੈ ਤੇ ਅੱਜ ਸਪੈਸ਼ਲੀ ਬ੍ਰੈਸਟ ਕੈਂਸਰ, ਔਰਤਾਂ ਦੇ ਵਿੱਚ ਇਹ ਜਿਹੜੀ ਬਹੁਤ ਕਾਮਨ ਬਿਮਾਰੀ ਹੈ, ਇਸ ਦੇ ਉੱਤੇ ਆਪਾਂ ਜ਼ਿਕਰ ਕਰਾਂਗੇ, ਗੱਲਬਾਤ ਕਰਾਂਗੇ। ਸੰਦੀਪ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਇੱਕ ਮੁਲਾਕਾਤ ਦੇ ਵਿੱਚ।
ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਗਰਚਾ ਜੀ ਐਂਡ ਸਾਰੇ ਜਿੰਨੇ ਵੀ ਸਾਡੇ ਲਿਸਨਰ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਔਰ ਪਹਿਲਾਂ ਤਾਂ ਬਹੁਤ ਵਧੀਆ ਲੱਗਾ ਕਿ ਟਾਈਮ ਕੱਢ ਕੇ, ਸਮਾਂ ਕੱਢ ਕੇ ਤੁਸੀਂ ਰੇਡੀਓ ਸਪਾਈਸ ਤੇ ਆਏ ਹੋ। ਤੇ ਅੱਜ ਔਰਤਾਂ ਦੇ ਵਿੱਚ ਜਿਹੜੀ ਬਹੁਤ ਹੀ ਕਾਮਨ ਬਿਮਾਰੀ ਹੈ, ਜੋ ਕਿ ਕਾਫੀ ਹੱਦ ਤੱਕ ਵੱਧ ਚੁੱਕੀ ਹੈ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ, ਪਹਿਲਾਂ ਤਾਂ ਕਿਤੇ ਕਿਤੇ ਹੁੰਦੀ ਸੀ, ਲੇਕਿਨ ਹੁਣ ਬਹੁਤ ਜ਼ਿਆਦਾ ਇਹ ਹੋ ਚੁੱਕੀ ਹੈ ਔਰ ਪੂਰੀ ਦੁਨੀਆ ਦੇ ਵਿੱਚ।
ਹਾਂਜੀ।
ਇਹ ਨਹੀਂ ਕਿ ਅਸੀਂ ਆਪਣੇ ਮਤਲਬ ਇੰਡੀਅਨ ਏਸ਼ੀਅਨ ਵੂਮਨਸ ਦੀ ਗੱਲ ਕਰੀਏ, ਲੇਕਿਨ ਆਲ ਓਵਰ ਕਈ ਦੇਸ਼ਾਂ ਦੇ ਵਿੱਚ ਕਈ ਔਰਤਾਂ ਦੇ ਵਿੱਚ ਇਹ ਬਿਮਾਰੀ ਪਾਈ ਜਾਂਦੀ ਹੈ। ਤੋ ਜਿਸ ਤਰ੍ਹਾਂ ਕਿ ਤੁਸੀਂ ਇਸ ਲਾਇਲਾਜ ਬਿਮਾਰੀ ਤੋਂ ਗੁਜ਼ਰ ਚੁੱਕੇ ਹੋ, ਤੁਸੀਂ ਕਾਫੀ ਕੁਝ ਫੇਸ ਕੀਤਾ ਆ, ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਗੱਲਬਾਤ ਇਸ ਬਾਰੇ ਕਰਾਂਗੇ ਕਿ ਤੁਹਾਨੂੰ ਇਹ ਜਿਹੜੀ ਬ੍ਰੈਸਟ ਕੈਂਸਰ ਦੀ ਪ੍ਰੋਬਲਮ ਹੋਈ ਸੀ, ਕਦੋਂ ਹੋਈ ਸੀ, ਕਿਹੜੇ ਸਾਲ ਦੇ ਵਿੱਚ, ਤੇ ਉਸ ਤੋਂ ਬਾਅਦ ਕੀ ਮੈਡੀਕਲ ਪ੍ਰੋਸੀਜਰ ਰਿਹਾ ਹੈ ਉਸ ਉਸ ਦੇ ਬਾਅਦ ਜਦੋਂ ਤੁਹਾਨੂੰ ਪਤਾ ਲੱਗਾ?
ਹਾਂਜੀ। ਹਾਂਜੀ, ਮੈਨੂੰ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਸੀਗੀ।
ਜੀ। ਜੀ।
ਤੋਂ ਪਹਿਲਾਂ ਤਾਂ ਮੈਂ ਮਤਲਬ ਬਿਲਕੁਲ ਇਸ ਚੀਜ਼ ਬਾਰੇ ਵੀ ਅ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਵੀ ਕੀ ਕੀ ਹੈਗਾ ਨਾ।
ਜੀ। ਜੀ।
ਤੋ ਮੇਰੇ ਮਤਲਬ ਛੋਟਾ ਜਿਹਾ ਇੱਕ ਲੰਪ ਸੀਗਾ, ਜਿੱਦਾਂ ਮੈਂ ਉਹਨੂੰ ਇਹ ਫੀਲ ਕੀਤਾ ਛੋਟਾ ਸੀ, ਮਤਲਬ ਉਹ ਬਾਅਦ ਚ ਉਹਨੂੰ ਇਗਨੋਰ ਕਰ ਦਿੱਤਾ ਨਾ, ਵੀ ਵੈਸੇ ਹੀ ਹੋ ਸਕਦਾ ਉੱਦਾਂ ਵੀ।
ਜੀ। ਇਗਨੋਰ ਮਤਲਬ ਤੁਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਕੁਛ ਏਦਾਂ ਨਹੀਂ ਹੈ।
ਹਾਂ, ਉੱਦਾਂ ਹੀ ਹੋਊਗਾ ਵੀ ਕੋਈ ਗੱਲ ਨਹੀਂ ਨਾ।
ਬਿਲਕੁਲ, ਹਾਂ ਹਾਂ।
ਬਾਅਦ ਚ ਉਸ ਤੋਂ ਬਾਅਦ ਸਾਲ ਦੋ ਸਾਲ ਬਾਅਦ ਫਿਰ ਥੋੜਾ ਜਿਹਾ ਉਹ ਵੱਡਾ ਹੋ ਚੁੱਕਾ ਸੀਗਾ ਨਾ।
ਅੱਛਾ, ਓਕੇ, ਠੀਕ ਹੈ।
ਹਾਂ, ਤੋ ਉਹ ਵੱਡਾ ਹੋ ਗਿਆ ਤਾਂ ਫਿਰ ਉਹਨੂੰ ਦੁਬਾਰਾ ਫਿਰ ਮੈਂ ਆਪਣੇ ਮਦਰ ਇਨ ਲਾਅ ਨੂੰ ਵੀ ਦਿਖਾਇਆ ਵੀ ਮੈਨੂੰ ਕੁਛ ਲੱਗਦਾ ਵੀ ਰੋਂਗ ਹੈ, ਵੀ ਪਹਿਲਾਂ ਛੋਟਾ ਸੀ, ਹੁਣ ਇਹ ਵੱਡਾ ਹੋ ਚੁੱਕਾ ਨਾ।
ਹੂੰ ਹੂੰ। ਜੀ।
ਉਹਨਾਂ ਨੇ ਵੀ ਕਿਹਾ ਵੀ ਹਾਂ ਵੀ ਇਹ ਹੁਣ ਵੱਡਾ ਹੋ ਗਿਆ, ਵੀ ਇਹ ਵੱਡਾ ਤਾਂ ਨਹੀਂ ਹੋਣਾ ਚਾਹੀਦਾ ਇੱਦਾਂ ਨਾ, ਵੀ ਜੇ ਵੈਸੇ ਨਾਰਮਲੀ ਗਿਲਟੀ ਕੁਛ ਵੀ ਹੋਵੇ ਨਾ ਤਾਂ ਉਹ ਤਾਂ ਹਟ ਜਾਂਦੀ ਆ।
ਬਿਲਕੁਲ, ਹਾਂਜੀ ਹਾਂਜੀ।
ਫਿਰ ਸਪੈਸ਼ਲ ਜਿੱਦਾਂ ਆਪਣੇ ਫੈਮਿਲੀ ਡਾਕਟਰ ਕੋਲ ਗਏ ਆਪਾਂ, ਫੈਮਿਲੀ ਡਾਕਟਰ ਕੋਲ ਗਏ, ਉਹਨਾਂ ਨੇ ਅਗਾਂਹ ਅੱਗੇ ਰੈਫਰ ਕੀਤਾ, ਅਲਟਰਾਸਾਊਂਡ ਵਗੈਰਾ ਸਕੈਨ ਸਕੂਨ ਕਰਵਾਈ ਉਹਨਾਂ ਨੇ।
ਹੂੰ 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 ਜੀ। ਬਿਲਕੁਲ।
ਵੀ ਉਹਨਾਂ ਨੇ ਵੀ ਕਿਹਾ ਵੀ ਕੁਛ ਲੱਗਦਾ ਹੈਗਾ, ਪਰ ਹੈ ਕੀ ਹੈ ਇਹ ਸ਼ੋਰ ਨਹੀਂ ਸੀ ਉਹਨਾਂ ਨੂੰ ਨਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਫਿਰ ਮੇਰੇ ਜਿੱਦਾਂ ਟੈਸਟ ਕਰਵਾਏ, ਤਾਂ ਮੇਬੀ ਮਹੀਨਾ ਦੋ ਮਹੀਨੇ ਇੱਦਾਂ ਲੱਗ ਗਏ, ਟੈਸਟ ਵਗੈਰਾ ਕਰਾਏ।
ਜੀ।
ਫਿਰ ਉਹਦੇ ਵਿੱਚ ਉਹਨਾਂ ਨੇ ਦੇਖਿਆ ਵੀ ਬ੍ਰੈਸਟ ਕੈਂਸਰ ਦਾ ਆ।
ਹੂੰ ਹੂੰ
ਤਾਂ ਪਰ ਇਹ ਹੈ ਵੀ ਫਸਟ ਸਟੇਜ ਸੀਗੀ, ਪਤਾ ਲੱਗ ਗਿਆ ਪਹਿਲਾਂ ਹੀ ਹਾਂ, ਜਲਦੀ ਪਤਾ ਲੱਗ ਗਿਆ ਵੀ ਉਹ ਫੈਲਿਆ ਨਹੀਂ ਸੀਗਾ, ਜਸਟ ਮਤਲਬ ਉਨੀ ਕੁ ਜਗ੍ਹਾ ਤੇ ਗਾਂਹ ਅੰਡਰ ਆਰਮ ਸੇ ਫੈਲਿਆ ਨਹੀਂ ਸੀਗਾ।
ਅੱਛਾ। ਜੀ। ਜਲਦੀ ਮਤਲਬ ਪਤਾ ਫਿਰ ਵੀ ਲੱਗ ਗਿਆ ਨਾ। ਹਾਂ ਹਾਂ। ਜੀ।
ਕਹਿੰਦੇ ਫਸਟ ਸਟੇਜ ਹੀ ਆ, ਵੀ ਇਹਦਾ ਇਲਾਜ ਹੋ ਜਾਊਗਾ, ਵੀ ਤੁਸੀਂ ਘਬਰਾਉਣਾ ਨਹੀਂ ਹੈਗਾ ਨਾ।
ਹੂੰ ਓਕੇ। ਜੀ ਜੀ।
ਤੋਂ ਬਸ।
ਅੱਛਾ, ਉਸ ਤੋਂ ਬਾਅਦ ਫਿਰ ਮਤਲਬ ਕੀ ਸ਼ੁਰੂਆਤ ਕੀਤੀ, ਕਿਸ ਤਰ੍ਹਾਂ ਉਹਨਾਂ ਨੇ ਮੈਡੀਕਲ, ਤੁਸੀਂ ਜਿੱਦਾਂ ਹਸਪੀਟਲ ਡਾਕਟਰ ਨਾਲ ਕੰਸਰਨ ਕੀਤਾ ਤੇ ਡਾਕਟਰਾਂ ਨੇ ਤੁਹਾਨੂੰ ਦੱਸਿਆ, ਉਸ ਤੋਂ ਬਾਅਦ ਫਿਰ ਇਲਾਜ ਕਿਸ ਤਰੀਕੇ ਨਾਲ ਸ਼ੁਰੂ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ। ਇਲਾਜ ਉਹਨਾਂ ਨੇ ਮੇਰਾ ਕੀਤਾ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸਰਜਰੀ ਜਿੱਦਾਂ ਸਿਰਫ ਉਹ ਕਹਿੰਦੇ ਸੀ ਵੀ ਅਸੀਂ ਲੰਪ ਹੀ ਰਿਮੂਵ ਕਰਨਾ ਸੀ।
ਉਹ ਲੰਪ ਰਿਮੂਵ ਕੀਤਾ ਸਰਜਰੀ ਕਰਕੇ।
ਹਾਂਜੀ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਪਹਿਲਾਂ ਵੀ ਜਿੱਦਾਂ ਉਹਨਾਂ ਨੇ ਜਦੋਂ ਟੈਸਟ ਲਏ ਆ ਉਹਨਾਂ ਵਿੱਚੋਂ, ਜਿਹੜਾ ਉੱਥੇ ਲੰਪ ਬਣਿਆ ਹੋਇਆ ਸੀ, ਉਹ ਥੋੜਾ ਜਿਹਾ ਜਿੱਦਾਂ ਉਹਨਾਂ ਨੇ ਟੈਸਟ ਕਰਨ ਦੇ ਕਾਰਨ ਦੇ ਕਾਰਨ ਉਹ ਅੰਡਰ ਆਰਮਸ ਦੇ ਅੰਦਰ ਫੈਲ ਚੁੱਕਾ ਸੀ ਥੋੜਾ ਜਿਹਾ।
ਹਾਂਜੀ। ਜੀ। ਹੂੰ ਹੂੰ। ਅੱਛਾ, ਥੋੜਾ ਜਿਹਾ ਸਪਰੈਡ ਹੋ ਚੁੱਕਾ ਸੀ।
ਹਾਂਜੀ, ਸਪਰੈਡ ਹੋ ਚੁੱਕਿਆ। ਉਹਨਾਂ ਨੂੰ ਇਹ ਲੱਗਦਾ ਸੀ ਵੀ ਖਰੇ ਗਾਂਹ ਫੈਲ ਗਿਆ, ਵੀ ਸਾਨੂੰ ਬ੍ਰੈਸਟ ਨਾ ਰਿਮੂਵ ਕਰਨੀ ਪਵੇ।
ਓਕੇ, ਹਾਂ ਹਾਂ ਹਾਂ।
ਹਾਂਜੀ, ਤਾਂ ਫਿਰ ਉਹਨਾਂ ਨੇ ਦੇਖਿਆ ਵੀ ਉਹ ਕਹਿੰਦੇ ਵੀ ਸਾਨੂੰ ਬ੍ਰੈ- ਉਹਨਾਂ ਨੇ ਫਿਰ ਚੈੱਕ ਕੀਤਾ ਵੀ ਕਹਿੰਦੇ ਨਹੀਂ, ਉੱਦਾਂ ਫੈਲ ਗਿਆ, ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ, ਬ੍ਰੈਸਟ ਰਿਮੂਵ ਕਰਨ ਦੀ ਵੀ ਸਾਨੂੰ ਜ਼ਰੂਰਤ ਨਹੀਂ ਹੈਗੀ, ਤਾਂ ਸਿਰਫ ਅਸੀਂ ਲੰਪ ਹੀ ਤੁਹਾਡਾ ਰਿਮੂਵ ਕਰਾਂਗੇ, ਕੱਢਾਂਗੇ।
ਜੀ। ਜੀ। ਰਿਮੂਵ ਕਰਨਾ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਉਹਨਾਂ ਨੇ ਮੇਰੀ ਸਰਜਰੀ ਕੀਤੀ, ਲੰਪ ਰਿਮੂਵ ਕੀਤਾ। ਫਿਰ ਮੈਨੂੰ ਲੱਗਦਾ ਹਫ਼ਤੇ ਦੋ ਹਫ਼ਤੇ ਦੇ ਵਿੱਚ ਫਿਰ ਮੈਂ ਘਰੇ ਆ ਗਈ ਹਾਂ।
ਹੂੰ ਹੂੰ। ਜੀ।
ਘਰ ਆ ਕੇ ਫਿਰ ਬਸ ਨੋਰਮਲ ਮੈਡੀਸਨ ਉਹਨਾਂ ਨੇ ਜਿਹੜੀ ਦਿੱਤੀ ਸੀ ਉਹ ਖਾਧੀ ਆ।
ਹੂੰ ਹੂੰ।
ਫਿਰ ਮੇਰੀ ਕੀਮੋ ਵਗੈਰਾ ਸੱਤ ਤੋਂ ਅੱਠ ਮੇਰੀ ਕੀਮੋ ਹੋਈਆਂ।
ਅੱਛਾ, ਸੱਤ ਤੋਂ ਅੱਠ ਕੀਮੋਜ਼ ਹੋਈਆਂ ਤੁਹਾਡੀਆਂ।
ਹਾਂਜੀ, ਕੀਮੋ ਹੋਈ, ਫਿਰ ਰੇਡੀਏਸ਼ਨ ਕੀਤੀ ਉਹਨਾਂ ਨੇ।
ਓਕੇ। ਰੇਡੀਏਸ਼ਨ ਵੀ ਕੀਤੀ ਹੈ, ਓਕੇ, ਠੀਕ ਹੈ।
ਹਾਂ, ਮਤਲਬ ਸਾਲ ਡੇਢ ਸਾਲ ਮੇਰਾ ਇੱਦਾਂ ਹੀ ਪ੍ਰੋਸੀਜਰ ਚੱਲਦਾ ਰਿਹਾ।
ਜੀ।
ਪਰ ਇਹ ਆ ਵੀ ਬਾਡੀ ਨੂੰ ਜਿਹੜੀ ਵੀਕਨੈਸ ਆ ਜਾਂ ਜਿੰਨਾ ਉਹ ਕਸ਼ਟ ਝੱਲਣਾ ਆ, ਉਹ ਬਹੁਤ ਔਖਾ ਸੀਗਾ ਉਸ ਟਾਈਮ ਮੇਰੇ ਲਈ।
ਹੂੰ। ਫਿਜ਼ੀਕਲੀ ਤਾਂ ਹੈ ਹੀ ਹੈ, ਲੇਕਿਨ ਮੈਂਟਲੀ ਤੁਹਾਨੂੰ ਕਿੰਨਾ ਕੁ ਮਤਲਬ ਜਿਹੜਾ ਇਸ ਚੀਜ਼ ਨੂੰ ਝੱਲਣਾ ਪਿਆ, ਤੁਸੀਂ ਫੇਸ ਕੀਤਾ ਮੈਂਟਲੀ ਔਰ ਫਿਜ਼ੀਕਲੀ, ਤੇ ਇਸ ਦੌਰਾਨ ਤੁਹਾਡੀ ਜਿਹੜੀ ਫੈਮਿਲੀ ਸੀ ਉਹਨਾਂ ਦਾ ਕੀ, ਕਿਸ ਤਰ੍ਹਾਂ ਤੁਹਾਡੇ ਨਾਲ ਸਪੋਰਟ ਰਹੀ ਹੈ ਤੇ ਅਮ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਤੁਹਾਨੂੰ ਜਿਹੜਾ ਹੈ ਅ, ਇਸ ਚੀਜ਼ ਤੋਂ ਬਾਹਰ ਕੱਢਿਆ, ਜਾਂ ਕਿਸ ਤਰ੍ਹਾਂ ਮਤਲਬ ਤੁਸੀਂ ਆਪਣੇ ਆਪ ਨੂੰ ਮੈਂਟਲੀ ਪ੍ਰਪੇਅਰ ਕੀਤਾ ਕਿ ਚਲੋ ਕੀਮੋਜ਼ ਹੋਣੀਆਂ ਆ ਤੇ ਹੁਣ ਲੰਬਾ, ਕਿਉਂਕਿ ਇਹ ਹੁਣ ਛੋਟੀ ਜਿਹੀ ਬਿਮਾਰੀ ਤਾਂ ਹੈ ਨਹੀਂ ਹੈ ਕਿ ਕੁਝ ਮਹੀਨਿਆਂ ਦਿਨਾਂ ਦੇ ਵਿੱਚ ਠੀਕ ਹੋ ਜਾਏਗੀ, ਕਿਉਂਕਿ ਇਸ ਨੂੰ ਕੀਮੋਜ਼, ਉਸ ਤੋਂ ਬਾਅਦ ਫਿਰ ਲੰਬੀ ਮੈਡੀਕੇਸ਼ਨ ਤੇ ਅੱਛਾ, ਤੁਸੀਂ ਪੰਜ ਸਾਲ ਤੱਕ ਮੈਡੀਕੇਸ਼ਨ।
ਹਾਂ। ਹਾਂਜੀ। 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 ਖਤਮ। ਮੈਡੀਕੇਸ਼ਨ ਪੰਜ ਸਾਲ ਤੱਕ ਮੈਡੀਕੇਸ਼ਨ। ਹਾਂਜੀ, ਮੇਰੇ ਪੰਜ ਸਾਲ ਹੋ ਗਏ, ਛੇ ਛੇਵਾਂ ਸਾਲ ਚੱਲਦਾ ਪਿਆ, ਮੈਂ ਹਜੇ ਖਾਂਦੀ ਪਈ। ਮੇਰੇ ਡਾਕਟਰ ਨੇ ਕਿਹਾ ਸੀ ਵੀ ਇੱਕ ਸਾਲ ਹੋਰ ਐਕਸਟਰਾ ਵੀ ਤੁਸੀਂ ਖਾ ਲਓ।
ਅੱਛਾ, ਇੱਕ ਸਾਲ ਹੋਰ ਮਤਲਬ ਐਕਸਟਰਾ, ਓਕੇ, ਐਕਸਟੈਂਡ ਕੀਤਾ ਕਿ ਫॉर ਸੇਫ ਸਾਈਡ ਨਾ ਮਤਲਬ।
ਹੋਰ ਉਹਨਾਂ ਨੇ ਐਕਸਟੈਂਡ ਕਰਤਾ। ਹਾਂਜੀ। ਹਾਂਜੀ। ਹਾਂਜੀ।
ਅ, ਤੇ ਇਸ ਦੌਰਾਨ ਤੁਹਾਡੀ ਫੈਮਿਲੀ ਦੇ ਨਾਲ ਕਿੱਦਾਂ ਦਾ ਸਪੋਰਟ ਤੁਹਾਨੂੰ ਮਿਲਿਆ ਹੈ?
ਹਾਂਜੀ, ਚਲੋ ਫਿਜ਼ੀਕਲ ਤੋਂ ਜੋ ਮੈਨੂੰ ਪ੍ਰੋਬਲਮ ਸੀ ਉਹ ਸੀ।
ਹਾਂਜੀ।
ਇੱਕ ਹੁੰਦਾ ਕਿ ਤੁਹਾਡੀ ਫੈਮਿਲੀ ਦੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਸੀ।
ਹੂੰ।
ਉਹਦੇ ਨਾਲ ਫਿਰ ਮੈਨੂੰ ਦੁੱਖ ਤਾਂ ਚਲੋ ਸੀ ਮੈਨੂੰ ਜਿਹੜੀ ਪ੍ਰੋਬਲਮ ਸੀਗੀ, ਪਰ ਉਹ ਮੈਨੂੰ ਆਪਣੀ ਬਿਮਾਰੀ ਲੜਨ ਦਾ ਇੱਕ ਮੈਨੂੰ ਮਤਲਬ ਸਟਰੋਂਗ ਮੈਂ ਇੰਨੀ ਹੋ ਗਈ ਸੀਗੀ ਵੀ ਮੇਰੀ ਫੈਮਿਲੀ ਮੇਰੇ ਨਾਲ ਆ, ਇੰਨੀ ਮੈਨੂੰ ਸਪੋਰਟ ਕਰ ਰਹੀ ਆ।
ਬਿਲਕੁਲ। ਹੂੰ, ਹੂੰ। ਜੀ।
ਤੇ ਉਹ ਫਿਰ ਬਿਮਾਰੀ ਵੀ ਮੈਂ ਉਸ ਬਿਮਾਰੀ ਨੂੰ ਵੀ ਝੱਲ ਲਿਆ, ਮਤਲਬ ਜਿੰਨੇ ਵੀ ਮੈਨੂੰ ਦੁੱਖ ਮੈਨੂੰ ਘੱਟ ਲੱਗਦਾ ਸੀ ਉਸ ਟਾਈਮ।
ਘੱਟ ਲੱਗਦਾ ਸੀ, ਬਿਲਕੁਲ।
ਹਾਂਜੀ, ਕਿਉਂਕਿ ਮੇਰੀ ਫੈਮਿਲੀ ਨੇ ਮੈਨੂੰ ਇੰਨਾ ਸਪੋਰਟ ਕੀਤਾ, ਮੇਰੇ ਹਸਬੈਂਡ, ਮੇਰੇ ਮਦਰ ਇਨ ਲਾਅ, ਮੇਰੇ ਸਿਸਟਰ ਇਨ ਲਾਅ, ਸਾਰਿਆਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਉਸ ਟਾਈਮ ਨਾ।
ਜੀ। ਓਕੇ।
ਹਾਂਜੀ, ਦੁੱਖ ਤਾਂ ਚਲੋ ਜਿਹੜਾ ਹੁੰਦਾ ਹੈ ਹੀ ਹੈਗਾ ਹੀ ਸੀਗਾ, ਤਾਂ ਤੁਹਾਡੀ ਫੈਮਿਲੀ ਦਾ ਨਾਲ ਹੋਣਾ ਤੁਹਾਡੇ ਨਾਲ ਬਹੁਤ ਜ਼ਰੂਰੀ ਆ।
ਬਿਲਕੁਲ, ਬਿਲਕੁਲ। ਹੂੰ।
ਤੁਹਾਡੀ ਆਪਣੀ ਮੈਂਟਲੀ ਜਿਹੜੀ ਫਿਰ ਸਟਰੋਂਗ ਬੰਦਾ ਹੁੰਦਾ ਵੀ ਮੇਰੇ ਨਾਲ ਸਾਰੇ ਹੈਗੇ ਆ, ਮੈਂ ਇਕੱਲਾ ਨਹੀਂ ਹੈਗਾ ਨਾ।
ਮੈਂ ਬਿਲਕੁਲ, ਬਿਲਕੁਲ। ਇੱਕ ਤਾਕਤ ਜਿਹੜੀ ਮਿਲਦੀ ਹੈ ਤੁਹਾਨੂੰ, ਪਾਵਰ ਮਿਲਦੀ ਹੈ ਨਾ, ਪਾਵਰ ਮਿਲ ਜਾਂਦੀ ਹੈ।
ਹਾਂਜੀ, ਮਿਲ ਜਾਂਦੀ ਆ, ਹਾਂਜੀ, ਪਾਵਰ ਮਿਲ ਜਾਂਦੀ ਆ। ਹਾਂਜੀ।
ਸੋ ਇਹ ਇਸ ਤਰ੍ਹਾਂ ਜਿਹੜੇ ਅ, ਜਿਸ ਤਰ੍ਹਾਂ ਦੇ ਕੇਸ ਆਉਂਦੇ ਆ, ਤਾਂ ਤੁਸੀਂ ਦੇਖੋ ਕਿ ਮਤਲਬ ਹੁਣ ਜੇ ਮੈਂ ਇਨਫੋਰਮੇਸ਼ਨ ਜਾਣਕਾਰੀ ਦਵਾਂ, ਠੀਕ ਹੈ ਨਾ, ਸੋ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਇਹ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀਆਂ, ਤੁਹਾਡੇ ਨਾਲ ਹੀ ਨਹੀਂ, ਇਦਾਂ ਦੀਆਂ ਕਈ ਔਰਤਾਂ ਹੋਣਗੀਆਂ ਜੋ ਫੇਸ ਕਰ ਰਹੀਆਂ ਨੇ, ਔਰ ਕਈ ਔਰਤਾਂ ਜਿਨ੍ਹਾਂ ਨੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਮੈਂਸ਼ਨ ਕੀਤਾ ਕਿ ਅ, ਤੁਸੀਂ ਇਗਨੋਰ ਕਰ ਦਿੱਤਾ ਉਹ ਲੰਪ ਲੰਪ ਜਿਹੜਾ ਹੈ, ਸੋ ਅਗਰ ਅਸੀਂ ਸਾਡੀ ਬਾਡੀ ਦੇ ਵਿੱਚ ਕਿਤੇ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਲੰਪ ਹੈਗਾ ਤੋ ਉਸ ਨੂੰ ਇਗਨੋਰ ਨਹੀਂ ਕਰਨਾ।
ਹੂੰ। ਹਾਂਜੀ। ਬਹੁਤ, ਹਾਂਜੀ, ਹੂੰ। ਹਾਂਜੀ। ਹਾਂਜੀ। ਹਾਂਜੀ।
ਸੋ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਹੈ ਛੇ ਸੌ ਸੱਤਰ ਛੇ ਲੱਖ ਸੱਤਰ ਹਜ਼ਾਰ ਔਰਤਾਂ ਦੀ ਬ੍ਰੈਸਟ ਕੈਂਸਰ ਦੇ ਨਾਲ ਡੈਥ ਹੋਈ ਹੈ।
ਹਜ਼ਾਰ।
ਮੈਂ ਆਪਣੇ ਲਿਸਨਰਸ ਜੋ ਕਿ ਇਸ ਸਮੇਂ ਦੇਖ ਰਹੇ ਆ ਫੇਸਬੁੱਕ ਪੇਜ ਰਾਹੀਂ, ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਛੇ ਲੱਖ ਸੱਤਰ ਹਜ਼ਾਰ ਜਿਹੜੇ ਹੈ ਔਰਤਾਂ ਦੀ ਇਸੇ ਹੀ ਜਿਨ੍ਹਾਂ ਨੂੰ ਸਟੇਜ ਤਿੰਨ ਦਾ, ਸਟੇਜ ਚਾਰ ਦਾ ਸਪਰੈਡ ਹੋ ਜਾਂਦਾ।
ਕਾ ਉਹ ਵੱਧ ਜਾਂਦਾ, ਫੈਲ ਜਾਂਦਾ ਨਾ, ਸਪਰੈਡ ਹੋ ਜਾਂਦਾ, ਹਾਂਜੀ।
ਸੋ ਕਿਉਂਕਿ ਇਹ ਜਦੋਂ ਸਟੇਜ ਤਿੰਨ ਤੱਕ ਪਹੁੰਚ ਜਾਂਦਾ, ਉਸ ਤੋਂ ਬਾਅਦ ਉਹ ਜਾਨ ਤਾਂ ਬਚ ਜਾਂਦੀ ਹੈ, ਲੇਕਿਨ ਡਾਕਟਰਸ ਦਾ ਕਹਿਣਾ ਹੈ ਕਿ ਜੇ ਛੇਤੀ ਪਤਾ ਨਾ ਲੱਗੇ ਤੇ ਇਹ ਦੁਬਾਰਾ ਵੀ ਫਿਰ ਦੁਬਾਰਾ ਹੋ ਜਾਂਦਾ ਆ ਜੇ ਤੁਸੀਂ ਆਪਣੀ ਕੇਅਰ ਨਹੀਂ ਕਰਦੇ।
ਹੋ ਜਾਂਦਾ, ਹੋ ਜਾਂਦਾ ਆ। ਕੇਅਰ ਨਹੀਂ ਕਰਦੇ।
ਸੋ ਵੱਖਰੇ ਵੱਖਰੀ ਕੰਟਰੀ ਦੇ ਵਿੱਚ, ਪੂਰੀ ਦੁਨੀਆ ਭਰ ਦੇ ਵਿੱਚ, ਸੋ ਛੇ ਲੱਖ ਸੱਤਰ ਹਜ਼ਾਰ ਔਰਤਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਹੀ ਡੈਥ ਹੋਈ ਹੈ ਔਰ ਦੋ ਪੁਆਇੰਟ ਤਿੰਨ ਮਿਲੀਅਨ ਕੇਸਸ ਜਿਹੜੇ ਨਵੇਂ ਕੇਸਸ ਬ੍ਰੈਸਟ ਕੈਂਸਰ ਦੇ ਆਏ ਆ।
ਹੂੰ, ਡੈਥ ਹੋਈ।
ਸੋ ਇਹਦੇ ਵਿੱਚ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ, ਖਾਸ ਕਰਕੇ ਜਦੋਂ ਸਾਨੂੰ ਔਰਤਾਂ ਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਹੁੰਦੀ ਹੈ।
ਹਾਂਜੀ।
ਸੋ ਬ੍ਰੈਸਟ ਕੈਂਸਰ ਜਿਹੜਾ ਹੈ ਇਹ ਹੁੰਦਾ ਕਿਉਂ ਹੈ, ਸੋ ਇਹਦੀ ਵੀ ਆਪਾਂ ਗੱਲਬਾਤ ਜਿਹੜੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਹਾਂਜੀ।
ਸੋ ਅ, ਦੂਸਰੇ ਪਾਸੇ ਆਪਾਂ ਜਾਨਣਾ ਚਾਹਾਂਗੇ ਕਿ ਇਹ ਹੁਣ ਤੱਕ ਹੁਣ ਤੱਕ ਜਿਹੜੀ ਹੈ ਤੁਹਾਨੂੰ ਫਿਜ਼ੀਕਲੀ ਤੇ ਮੈਂਟਲੀ ਕੋਈ ਵੀਕਨੈਸ, ਇਹਦੇ ਨਾਲ ਕੋਈ ਰਿਐਕਸ਼ਨ ਜਿਹੜੀ ਤੁਹਾਡੀ ਕੀਮੋ ਵੀ ਹੋਈ ਹੈ, ਕੀ ਕੀ ਚੀਜ਼ਾਂ ਤੁਸੀਂ ਫੇਸ ਕੀਤੀਆਂ ਫਿਜ਼ੀਕਲੀ ਤੇ ਮੈਂਟਲੀ?
ਹਾਂਜੀ, ਫਿਜ਼ੀਕਲ ਤਾਂ ਇਹ ਸੀਗਾ ਵੀ ਜਦੋਂ ਮੇਰੀ ਫਸਟ ਟਾਈਮ ਜਦੋਂ ਕੀਮੋ ਮੇਰੀਆਂ ਹੋਈਆਂ, ਉਹਦੇ ਨਾਲ ਵੀਕਨੈਸ ਹੀ ਬੋਡੀ ਨੂੰ ਇੰਨੀ ਜ਼ਿਆਦਾ ਮਤਲਬ ਹੋ ਜਾਂਦੀ ਹੈ ਨਾ, ਕੁਛ ਵੀ ਖਾਣ ਨੂੰ ਨਹੀਂ ਜੀਅ ਕਰਦਾ, ਮਤਲਬ ਕਿ ਇੱਕ ਤਾਂ ਮੇਰੇ ਵਾਲ ਸਾਰੇ ਨਿਕਲ ਗਏ ਸੀਗੇ ਨਾ, ਸਾਰੇ ਨਿਕਲ ਗਏ ਸੀਗੇ, ਹਾਂ, ਕੀਮੋ ਦੇ ਕਾਰਨ ਹੋ ਗਏ ਸੀਗੇ।
ਹੂੰ। ਹਾਂਜੀ, ਕੀਮੋ ਕੀਮੋ ਦੇ ਨਾਲ, ਹਾਂਜੀ ਜੀ।
ਇੰਨੀ ਜ਼ਿਆਦਾ ਵੀਕਨੈਸ ਬੋਡੀ ਦੇ ਵਿੱਚ, ਦਰਦਾਂ, ਰਾਤ ਨੂੰ ਨੀਂਦ ਨਹੀਂ ਆਉਣੀ, ਤਾਂ ਇਹ ਪ੍ਰੋਬਲਮ ਬੜੀਆਂ ਫੇਸ ਕਰਨੀਆਂ ਪੈਂਦੀਆਂ।
ਹੂੰ।
ਇਹ ਬਹੁਤ ਮੁਸ਼ਕਲ ਹੁੰਦੀ ਹੈ, ਸਹਿ ਨਹੀਂ ਹੁੰਦਾ, ਇਹ ਬੜਾ ਮੁਸ਼ਕਲ ਹੁੰਦਾ ਇਹ ਨਾ।
ਬਿਲਕੁਲ, ਹਾਂਜੀ, ਇੱਕ ਬਹੁਤ ਹਾਰਡ ਟਾਈਮ ਹੁੰਦਾ ਹੈ।
ਹਾਂਜੀ। ਹਾਰਡ ਟਾਈਮ ਹੁੰਦਾ ਆ, ਹਾਂਜੀ।
ਜੀ।
ਤੋ ਫਿਰ ਮੇਰੀ ਰੇਡੀਏਸ਼ਨ ਵੀ ਹੋਈ ਆ, ਰੇਡੀਏਸ਼ਨ ਦੇ ਨਾਲ ਉਹ ਉਹਦਾ ਤਾਂ ਮੈਨੂੰ ਚਲੋ ਕੁਛ ਪਤਾ ਨਹੀਂ ਲੱਗਾ। ਜ਼ਿਆਦਾ ਮੈਨੂੰ ਪ੍ਰੋਬਲਮ ਕੀਮੋ ਨੇ, ਮੇਰੀ ਬਾਡੀ ਵੀਕ ਹੋਈ ਆ ਕੀਮੋ ਦੇ ਕਾਰਨ।
ਬਹੁਤ ਜ਼ਿਆਦਾ ਵੀਕਨੈਸ ਜੀ।
ਬਹੁਤ ਜ਼ਿਆਦਾ ਉਹਦੇ ਨਾਲ ਹੀ, ਕੀਮੋ ਦੇ ਨਾਲ ਹੀ ਵੀਕ ਹੋਈ ਮੇਰੀ ਬਾਡੀ।
ਬਿਲਕੁਲ।
ਹਾਂਜੀ।
ਤੇ ਆਪਾਂ ਜੇ ਗੱਲ ਕਰੀਏ ਜਿਹੜੀ ਹੁਣ ਬ੍ਰੈਸਟ ਕੈਂਸਰ ਦੇ ਸਬੰਧ ਦੇ ਵਿੱਚ, ਅ, ਆਪਾਂ ਨੂੰ ਕਿਉਂ ਨਹੀਂ ਮਤਲਬ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੇ ਅ, ਕਿ ਜਿੱਦਾਂ ਅ, ਜਦੋਂ ਕੋਈ ਵੀ ਬਾਡੀ ਦੇ ਵਿੱਚ ਲੰਪ ਹੁੰਦਾ, ਔਰਤਾਂ ਇਸ ਚੀਜ਼ ਨੂੰ ਇਗਨੋਰ ਕਰ ਦਿੰਦੀਆਂ। ਤੇ ਮਤਲਬ ਹੁਣ ਆਪਾਂ ਲੇਡੀਜ਼ ਜਿਹੜੀਆਂ ਗੱਲ ਕਰਦੇ ਆ, ਇਹਨਾਂ ਦੇ ਵਿੱਚ ਲੇਡੀਜ਼ ਦੀਆਂ ਕਈ ਪ੍ਰੋਬਲਮ ਹੁੰਦੀਆਂ।
ਹਾਂਜੀ।
ਸੋ ਜਿਸ ਦੇ ਵਿੱਚ ਇੱਕ ਹੈਗੀ ਬ੍ਰੈਸਟ ਕੈਂਸਰ, ਜੋ ਸਾਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਅਸੀਂ ਇਗਨੋਰ ਕਰ ਦਿੰਦੇ ਆ।
ਬ੍ਰੈਸਟ ਕੈਂਸਰ।
ਤੇ ਇਸ ਦੌਰਾਨ ਫੈਮਿਲੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਜੇ ਬਾਕੀ ਔਰਤਾਂ ਇਸ ਬਿਮਾਰੀ ਦੇ ਨਾਲ ਜੂਝ ਰਹੀਆਂ ਨੇ, ਸੋ ਉਹਨਾਂ ਨੂੰ ਕੀ ਕਰਨਾ ਚਾਹੀਦਾ ਜਾਂ ਫਿਰ ਇਹਦੇ ਰਿਲੇਟਡ ਉਹਨਾਂ ਦੀ ਫੈਮਿਲੀ ਨੂੰ ਕਿੰਨੀ ਕੁ ਸਪੋਰਟ ਕਰਨੀ ਚਾਹੀਦੀ ਹੈ? ਇਹ ਕਿੰਨਾ ਕੁ ਇਹਦਾ ਮਤਲਬ ਅ, ਸਾਨੂੰ ਸਟਰੋਂਗ ਕਰਦਾ ਹੈ ਇਸ ਬਿਮਾਰੀ ਨਾਲ ਲੜਨ ਵਾਸਤੇ?
ਹਾਂਜੀ, ਮੈਂ ਹਾਂਜੀ, ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਹਾਨੂੰ ਇਕੱਲਾ ਬ੍ਰੈਸਟ ਕੈਂਸਰ ਦਾ ਨਹੀਂ, ਬਾਡੀ ਦੇ ਕਿਸੇ ਵੀ ਪਾਰਟ ਤੇ ਤੁਹਾਨੂੰ ਕੋਈ ਵੀ ਲੰਪ ਦੀ ਦਾ ਕੁਝ ਵੀ ਤੁਹਾਨੂੰ ਫੀਲ ਹੁੰਦਾ ਆ, ਤੁਸੀਂ ਸਟ੍ਰੇਟ ਵੇ ਆਪਣੇ ਫੈਮਿਲੀ ਡਾਕਟਰ ਕੋਲ ਜਾਓ, ਉਹਨੂੰ ਕਹੋ ਵੀ ਸਾਨੂੰ ਕਿਸੇ ਸਪੈਸ਼ਲਿਸਟ ਕੋਲ ਰੈਫਰ ਕਰੋ।
ਹੂੰ। ਜੀ। ਹੂੰ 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 ਹੂੰ। ਜੀ।
ਇਹ ਜ਼ਰੂਰੀ ਆ।
ਬਿਲਕੁਲ।
ਠੀਕ ਹੈ, ਤੋ ਬਾਕੀ ਇਹ ਹੈ ਵੀ ਤੁਹਾਨੂੰ ਚਲੋ ਰੱਬ ਨਾ ਕਰੇ ਕਿਸੇ ਨੂੰ ਵੀ ਇਹ ਪ੍ਰੋਬਲਮ ਇਹ ਨਾ ਫੇਸ ਕਰਨੀ ਪਵੇ ਨਾ।
ਜੀ।
ਚਲੋ ਜੇ ਹੁੰਦੀ ਵੀ ਹੈ, ਇਹ ਪ੍ਰੋਬਲਮ ਹੁੰਦੀ ਵੀ ਆ, ਤੁਹਾਨੂੰ ਆਪਣੇ ਆਪ ਨੂੰ ਸਟਰੋਂਗ ਹੋਣਾ ਚਾਹੀਦਾ ਆ ਕਿ ਇਹ ਇੱਕ ਅ, ਸਾਡੀ ਇੱਕ ਲਾਈਫ ਹੈ।
ਹੂੰ।
ਲਾਈਫ ਦੇ ਵਿੱਚ ਦੁੱਖ ਸੁੱਖ ਪਰਮਾਤਮਾ ਨੇ ਜੀ ਲਿਖੇ ਆ, ਹਰ ਇੱਕ ਦੀ ਲਾਈਫ ਦੇ ਵਿੱਚ ਆ ਜਾਂਦੇ ਆ ਨਾ।
ਹੂੰ ਹੂੰ। ਜੀ।
ਇਹ ਹੋ ਜਾਂਦਾ। ਇੱਕ ਤੁਹਾਡੀ ਫੈਮਿਲੀ ਫੈਮਿਲੀ ਤੁਹਾਨੂੰ ਸਪੋਰਟ ਕਰਦੀ ਆ, ਉਹਦੇ ਨਾਲ ਵੀ ਤੁਹਾਡੀ will power ਵੱਧਦੀ ਆ।
ਜੀ, ਬਿਲਕੁਲ ਬਿਲਕੁਲ।
ਇੱਕ ਤਾਂ ਤੁਹਾਡੀ ਆਪਣੀ will power ਹੁੰਦੀ ਹੁੰਦੀ ਬੰਦੇ ਦੀ, ਇੱਕ ਫੈਮਿਲੀ ਦੀ ਨਾਲ ਸਪੋਰਟ ਹੋਵੇ, ਉਹ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ ਨਾ।
ਹੂੰ ਹੂੰ ਹੂੰ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤਾਂ ਇਸ ਕਰਕੇ ਆ ਵੀ ਮਤਲਬ ਉਸ ਬਿਮਾਰੀ ਨੂੰ ਤੁਸੀਂ ਘਬਰਾਉਣਾ ਨਹੀਂ ਵੀ ਹਾਂ ਇਹ ਤਾਂ ਕਾਮਨ ਹੈ, ਬ੍ਰੈਸਟ ਕੈਂਸਰ ਤਾਂ ਅੱਜ ਕੱਲ੍ਹ ਕਾਮਨ ਹੋ ਚੁੱਕੀ ਹੈ ਨਾ, ਵੀ ਜੇ ਮਤਲਬ ਸਟਾਰਟ ਪਹਿਲਾਂ ਹੀ ਸਟੇਜ ਵਿੱਚ ਪਤਾ ਚੱਲ ਜਾਏ ਤਾਂ ਨਾ, ਵੀ ਮਤਲਬ ਤੁਸੀਂ ਉਸ ਬਿਮਾਰੀ ਨੂੰ ਸੋਚ ਕੇ ਘਬਰਾਉਣਾ ਨਹੀਂ, ਡਰਨਾ ਨਹੀਂ, ਸਮਾਂ ਉਸ ਚੀਜ਼ ਦਾ ਸਾਹਮਣਾ ਕਰਨਾ ਆ ਵੀ ਅਸੀਂ ਇਸ ਚੀਜ਼ ਨੂੰ ਕਿੱਦਾਂ ਹੈਂਡਲ ਕਰਨਾ ਹੈ ਨਾ।
ਜੀ ਜੀ। ਹੂੰ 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 ਹੂੰ। ਜੀ ਜੀ।
ਤੇ ਜੇ ਤੁਸੀਂ ਖੁਦ ਹੀ ਆਪਣੇ ਆਪ ਨੂੰ ਮੰਨੀ ਮਨ ਤੇ ਹਾਰ ਜਾਓਗੇ ਵੀ ਹਾਂ ਕੀ ਹੋ ਗਿਆ, ਅਸੀਂ ਕੁਝ ਨਹੀਂ ਕਰ ਸਕਦੇ, ਫਿਰ ਕੁਝ ਨਹੀਂ ਹੋ ਸਕਦਾ।
ਹੂੰ ਹੂੰ ਹੂੰ। ਹੂੰ ਹੂੰ।
ਤੁਹਾਡੇ ਤੁਹਾਨੂੰ ਆਪਣੀ will power ਆਪਣੀ ਖੁਦ ਬਣਾਉਣੀ ਪੈਣੀ ਆ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਹਾਂਜੀ।
ਅ, ਜੇ ਆਪਾਂ ਦੇਖਿਆ ਜਾਵੇ ਕਿ ਜਿਹੜੀ ਇਹ ਅ, ਇਹ ਅ, ਜ਼ਿਆਦਾਤਰ ਜਿਹੜੇ ਹੈ ਨਾ ਪੰਜ ਤੋਂ ਦਸ ਪਰਸੈਂਟ ਅਪਰੋਕਸੀਮੇਟਲੀ ਦੱਸਿਆ ਜਾ ਰਿਹਾ ਹੈ ਕਿ ਇਹ ਜੈਨੇਟਿਕ ਹੁੰਦੀ ਆ, ਤੇ ਜੇ ਫੈਮਿਲੀ ਦੇ ਵਿੱਚ ਕਿਸੇ ਨੂੰ ਪਹਿਲਾਂ ਦਾਦੀ, ਨਾਨੀ ਜਾਂ ਪਿੱਛੇ ਕਿਸੇ ਨੂੰ ਹੋਇਆ ਹੋਵੇ, ਤੇ ਪੰਜ ਤੋਂ ਦਸ ਪਰਸੈਂਟ ਚਾਂਸਸ ਹੁੰਦੇ ਆ ਵੀ ਜੇ ਫੈਮਿਲੀ 'ਚ ਕਿਸੇ ਨਾਲ ਇਦਾਂ ਰਿਲੇਟਡ ਹੈਗੀ ਆ।
ਹਾਂਜੀ, ਹੋਵੇ। ਬਲੱਡ 'ਚ। ਹਾਂਜੀ।
ਤੇ ਤੁਹਾਡੀ ਫੈਮਿਲੀ 'ਚ ਇਦਾਂ ਦੀ ਕੋਈ ਕੋਈ ਪ੍ਰੋਬਲਮ ਸੀ ਕਿਸੇ ਨੂੰ ਪਹਿਲਾਂ ਹੀ, ਜਿਸ ਤਰ੍ਹਾਂ ਤੁਹਾਡੇ ਦਾਦੀ ਜਾਂ ਨਾਨੀ ਜਾਂ ਕਿਸੇ ਹੋਰ ਨੂੰ?
ਨਹੀਂ।
ਕਿਉਂਕਿ ਡਾਇਰੈਕਟਲੀ ਨਹੀਂ ਹੁੰਦੀ, ਇਨਡਾਇਰੈਕਟਲੀ ਤੁਹਾਡੇ ਜਿੱਦਾਂ ਜੀਨਸ ਦੇ ਵਿੱਚ ਇਹ ਚ- ਇਹ ਚੀਜ਼ਾਂ ਜਿਹੜੀਆਂ ਕਈ ਵਾਰ ਲਿੰਕਡ ਹੋ ਜਾਂਦੀਆਂ, ਤੇ ਜੇ ਇਦਾਂ ਦੀ ਕੋਈ ਹਿਸਟਰੀ ਹੈਗੀ ਆ ਫੈਮਿਲੀ ਦੇ ਵਿੱਚ।
ਨਹੀਂ। ਹਾਂਜੀ, ਹਾਂਜੀ। ਹਾਂਜੀ। ਹਾਂਜੀ, ਪਰ ਨਹੀਂ। ਨਹੀਂ, ਨਹੀਂ, ਮੇਰੀ ਫੈਮਿਲੀ ਦੇ ਵਿੱਚ ਪਿੱਛੇ ਤਾਂ ਕਿਸੇ ਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਸੀਗੀ।
ਹੂੰ।
ਸਿਰਫ ਮੈਨੂੰ ਹੀ ਇਹ ਪ੍ਰੋਬਲਮ ਆਈ ਆ, ਤਾਂ ਹੋਰ ਤਾਂ ਇੱਦਾਂ ਕਿਸੇ ਨੂੰ ਨਹੀਂ ਸੀਗੀ।
ਬਿਲਕੁਲ।
ਹਾਂਜੀ।
If you don't mind, ਮੈਂ ਇੱਕ ਸਵਾਲ ਪੁੱਛਣਾ ਚਾਹਾਂਗੀ ਕਿ ਨਾਰਮਲੀ ਇਦਾਂ ਹੁੰਦਾ ਹੈ ਕਿ ਜਿਹੜੀਆਂ ਔਰਤਾਂ ਜਿਹੜੀਆਂ ਸਮੋਕ ਜ਼ਿਆਦਾ ਕਰਦੀਆਂ, ਸਿਗਰਟ ਜ਼ਿਆਦਾ ਪੀਂਦੀਆਂ, ਅਲਕੋਹਲ ਦਾ ਜਿਹੜੀ ਹੈ ਕੰਜ਼ੰਪਸ਼ਨ ਜ਼ਿਆਦਾ ਕਰਦੀਆਂ ਨੇ, ਸੋ ਉਹਨਾਂ ਔਰਤਾਂ ਦੇ ਵਿੱਚ ਵੀ ਕਾਫੀ ਹੱਦ ਤੱਕ ਚਾਂਸਸ ਜਿਹੜੇ ਆ ਵੱਧ ਜਾਂਦੇ ਆ ਬ੍ਰੈਸਟ ਕੈਂਸਰ ਦੇ, ਕਿਉਂਕਿ ਬੇਬੀਜ਼ ਹੁੰਦੇ ਆ, ਉਹਨਾਂ ਨੂੰ ਬ੍ਰੈਸਟ ਫੀਡ ਨਹੀਂ ਕਰ ਪਾਉਂਦੀਆਂ ਹੈਗੀਆਂ, ਕਿਉਂਕਿ ਉਹਨਾਂ ਨੂੰ ਮਨਾ ਕੀਤਾ ਜਾਂਦਾ ਜ਼ਿਆਦਾਤਰ ਜਿਹੜੀ ਅਲਕੋਹਲ ਜ਼ਿਆਦਾ ਸ਼ਰਾਬ ਪੀਂਦੀਆਂ ਕਿ ਤੁਸੀਂ ਬ੍ਰੈਸਟ ਫੀਡ ਨਾ ਕਰੋ ਤੋਂ ਬੱਚਿਆਂ ਨੂੰ।
ਹੂੰ ਹੂੰ ਹਾਂਜੀ। ਹੁੰਦੀ ਆ। ਹਾਂਜੀ। ਕਰ ਨਹੀਂ ਪਾਉਂਦੀਆਂ, ਹਾਂਜੀ। ਕਰਦੀਆਂ ਨਹੀਂ ਕਰਨੀ, ਹਾਂਜੀ।
ਸੋ ਹਾਂਜੀ, ਉਹ ਵੀ ਇੱਕ ਕਾਰਨ ਹੈਗਾ ਆ।
ਉਹ ਵੀ ਕਾਰਨ ਹੈਗਾ, ਹਾਂਜੀ। ਹਮ,
ਤੇ ਇਹਦੇ ਜਿਹੜਾ ਅ, ਫਿਲਹਾਲ ਜਿਹੜਾ ਟ੍ਰੀਟਮੈਂਟ ਆ, ਜਿਹੜਾ ਹਜੇ ਤੱਕ ਫਿਲਹਾਲ ਦੱਸ ਦਈਏ ਕਿ ਜੇ ਤਾਂ ਅਰਲੀ ਸਟੇਜ ਦੇ ਵਿੱਚ ਪਤਾ ਲੱਗ ਜਾਏ ਤੇ ਫਿਰ ਤਾਂ ਇਹਦਾ ਟ੍ਰੀਟਮੈਂਟ ਹੈ ਕਿ ਤੁਸੀਂ ਲੰਬੀ ਲਾਈਫ ਜੀ ਸਕਦੇ ਆ।
ਹਾਂਜੀ। ਫਿਰ ਤਾਂ ਹੋ ਜਾਂਦਾ, ਹਾਂਜੀ। ਹਾਂਜੀ।
ਤੇ ਬਾਕੀ ਇਹ ਹੈ ਕਿ ਅਮ, ਜਿਹੜੀ ਅਮ, ਜਿਹੜੀ ਜਿਹੜੀਆਂ ਔਰਤਾਂ ਅ, ਅ, ਫਿਲਹਾਲ ਨਾਰਮਲ ਹੈ ਤੁਹਾਡੇ ਵਾਂਗੂ, ਮਤਲਬ ਨਾ ਅਲਕੋਹਲ ਨਾ ਮਤਲਬ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ।
ਹਾਂਜੀ।
ਵੈਸੇ ਇਹ ਜਿਹੜੀ ਪ੍ਰੋਬਲਮ ਹੈਗੀ ਹੈ, ਤੋ ਇਹਦੇ ਨਾਲ ਤੁਹਾਨੂੰ ਜਿਹੜਾ ਤੁਹਾਡੀ ਫੈਮਿਲੀ ਦੇ ਨਾਲ ਅ, ਕਿੰਨਾ ਕੁ ਲੰਬਾ ਸਮਾਂ ਸਫਰ ਕਰਨਾ ਪਿਆ?
ਮੈਨੂੰ ਇਹ ਮੈਨੂੰ ਲੱਗਦਾ ਨੀਅਰਲੀ ਛੇ ਸਾਲ ਕਰਨ, ਹਾਂਜੀ, ਛੇ ਸਾਲ।
ਛੇ ਸਾਲ ਹੋ ਗਿਆ। ਹੁਣ ਤੁਸੀਂ ਮਤਲਬ ਕਿੱਦਾਂ ਫੀਲ ਕਰਦੇ ਹੋ?
ਹੁਣ ਤਾਂ ਮੈਂ ਮਤਲਬ ਕਦੇ ਸੋਚਿਆ ਵੀ ਨਹੀਂ, ਮੈਂ ਮੈਨੂੰ ਦਿਮਾਗ ਦੇ ਵਿੱਚ ਕਦੇ ਗੱਲ ਹੀ ਨਹੀਂ ਆਈ ਵੀ ਮੈਨੂੰ ਇਹ ਪ੍ਰੋਬਲਮ ਹੋਈ ਵੀ ਸੀ।
ਕਾਫੀ ਹੱਦ ਵੀ ਪਰਿਵਾਰ ਨੇ ਸਪੋਰਟ ਹੀ ਇੰਨੀ ਜ਼ਿਆਦਾ ਕੀਤੀ ਹੈ।
ਮੈਂ ਹਾਂ ਉਹ ਹੁਣ ਹਾਂ ਵੀ ਉਹ ਮੈਂ ਹੁਣ ਭੁੱਲ ਚੁੱਕੀ ਹਾਂ, ਉਹ ਇੱਕ ਲਾਈਫ ਦਾ ਪਾਰਟ ਸੀ, ਉਹ ਨਿਕਲ ਚੁੱਕਾ ਹੈ ਨਾ, ਉਸ ਬਾਰੇ ਮੈਂ ਕਦੇ ਸੋਚਿਆ ਨਹੀਂ।
ਬਿਲਕੁਲ ਜੀ।
ਤਾਂ ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਆ ਇਹ ਨਹੀਂ ਹੁੰਦਾ ਕਿ ਇਕੱਲਾ ਕਿ ਆਪਾਂ ਅਲਕੋਹਲ ਕਰਦੇ ਹਾਂ, ਸਿਗਰਟ ਪੀਂਦੇ ਹਾਂ ਤਾਂ ਹੀ ਇਹ ਪ੍ਰੋਬਲਮ ਹੁੰਦੀ ਹੈ, ਬ੍ਰੈਸਟ ਫੀਡ ਨਹੀਂ ਕਰਾਉਂਦੇ।
ਸੋਚਿਆ ਨਹੀਂ ਹੈ। ਹੂੰ ਹੂੰ ਜੀ।
ਇੱਕ ਹੁੰਦਾ ਕਿ ਤੁਹਾਡਾ ਖਾਣ ਪੀਣ ਜਿਹੜਾ ਤੁਸੀਂ ਆਪਣਾ ਵਧੀਆ ਰੱਖੋ, ਜਿੰਨੀ ਵੀ ਤੁਸੀਂ ਔਰਗੈਨਿਕ ਚੀਜ਼ ਖਾਓਗੇ ਵਧੀਆ, ਉਹ ਠੀਕ ਹੈ।
ਆਰਗੈਨਿਕ ਚੀਜ਼ਾਂ, ਜੀ।
ਜਿੰਨੀ ਕੰਟੀਨੈਂਟਲ ਜਿੰਨੀਆਂ ਆਹ ਤੁਸੀਂ can food ਖਾਂਦੇ ਜਾਂ ਦੂਜੇ ਖਾਂਦੇ, ਇਹ ਬਿਲਕੁਲ ਨਹੀਂ ਖਾਣੇ ਚਾਹੀਦੇ।
ਹੂੰ ਬਿਲਕੁਲ।
ਇਹਨਾਂ ਚੀਜ਼ਾਂ ਦੇ ਇਫੈਕਟ ਬਹੁਤ ਪੈਂਦੇ ਬਾਡੀ ਤੇ।
ਇਫੈਕਟ ਪੈਂਦੇ ਆ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਹਾਂ, ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਸੰਦੀਪ ਧੁੱਗਾ ਪਹੁੰਚੇ ਹੋਏ ਆ ਔਰ ਇਹਨਾਂ ਦੇ ਨਾਲ ਇਹ ਪ੍ਰੋਬਲਮ ਜਿਹੜੀ ਪਹਿਲੇ ਹੀ ਇਹ ਫੇਸ ਕਰ ਚੁੱਕੇ ਆ ਤੇ ਇਹ ਵੀ ਹਜੇ ਵੀ ਛੇ ਸਾਲ ਹੋ ਚੁੱਕੇ ਆ ਔਰ ਇਹ ਅਜੇ ਵੀ ਮੈਡੀਕੇਸ਼ਨ ਤੇ ਆ। ਔਰ ਬਾਕੀ ਸੰਦੀਪ, ਜਿਹੜੀਆਂ ਯੰਗ, ਕਿਉਂਕਿ ਪਹਿਲਾਂ ਹੁੰਦਾ ਸੀ ਕਿ ਚਲੋ ਜਿਹੜੀ ਚਾਲੀ ਪਲੱਸ ਹੈ ਜਾਂ ਤੀਹ ਪਲੱਸ ਹੈ, ਉਹਨਾਂ ਨੂੰ ਚਾਂਸਸ ਹੁੰਦੇ ਸੀ।
ਹਾਂਜੀ।
ਅੱਜ ਕੱਲ ਤਾਂ ਮਤਲਬ ਜਿਹੜੇ ਵਰਲਡ ਕੈਂਸਰ ਜਿਹੜਾ ਹੈ ਦੁਨੀਆ ਦੇ ਵਿੱਚ ਡੇ ਮਨਾਇਆ ਜਾਂਦਾ ਹੈ, ਜਦੋਂ ਕਿ ਪਿੰਕ ਰਿਬਨ ਆਪਾਂ ਕਹਿ ਸਕਦੇ ਹਾਂ ਜਾਂ ਇਸ ਨੂੰ ਦੇਖਦੇ ਹੋਏ ਤੋਂ ਔਰਤਾਂ ਦੇ ਵਿੱਚ ਜਾਗਰੂਕਤਾ ਲਿਆਈ ਜਾਂਦੀ ਹੈ ਕਿ ਤਾਂ ਕਿ ਉਹ ਆਪਣਾ ਖਿਆਲ ਰੱਖ ਸਕਣ, ਆਪਣੀ ਬਾਡੀ ਦਾ ਖਿਆਲ ਰੱਖਣ, ਖਾਣ ਪੀਣ ਦਾ ਖਿਆਲ ਰੱਖ ਸਕਣ।
ਹਾਂਜੀ। ਹਾਂਜੀ। ਬੋਡੀ ਦਾ ਖਿਆਲ। ਹਾਂਜੀ।
ਤੋ ਇਸ ਦੇ ਤਹਿਤ ਜਿਹੜੀਆਂ ਔਰਤਾਂ ਫਿਲਹਾਲ ਇਸ ਬਿਮਾਰੀ ਨਾਲ ਜੂਝਦੀਆਂ ਨੇ, ਸਾਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਕਿਸੇ ਵੀ ਤਰੀਕੇ ਨਾਲ, ਫਾਈਨ ਫਾਈਨੈਂਸ਼ੀਅਲੀ ਜਾਂ ਫਿਰ ਉਹਨਾਂ ਦੀ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਆ, ਸੋ ਉਹਨਾਂ ਨੇ ਗਲੋਬਲ ਬ੍ਰੈਸਟ ਕੈਂਸਰ ਦੀ ਜਿਹੜੀ ਹੈ ਫਿਲਹਾਲ ਵੱਖਰੇ ਵੱਖਰੇ ਕੰਟਰੀ ਦੇ ਵਿੱਚ ਇਹਨਾਂ ਦੇ ਵਿੱਚ ਕਈ ਇਸ ਤਰ੍ਹਾਂ ਦੇ ਸੈਮੀਨਾਰ ਵੀ ਕੀਤੇ ਜਾਂਦੇ ਆ, ਜਿਹਦੇ ਨਾਲ ਔਰਤਾਂ ਦੇ ਵਿੱਚ ਇਹ ਜਿਹੜੀ ਜਾਗਰੂਕਤਾ ਪਾਈ ਜਾਂਦੀ ਹੈ।
ਹਾਂਜੀ। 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 ਜਾਗਰੂਕਤਾ ਜ਼ਰੂਰੀ ਹੈ, ਹਾਂਜੀ।
ਬਿਲਕੁਲ, ਇਹ ਚੀਜ਼ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ।
ਸੋ ਬਾਕੀ ਆਪਾਂ ਆਖਿਰ ਦੇ ਵਿੱਚ ਤੁਸੀਂ ਔਰਤਾਂ ਦਾ ਜਿਹੜਾ ਹੈ ਉਹਨਾਂ ਵਾਸਤੇ, ਜਿੰਨੀਆਂ ਵੀ ਆਪਣੀ ਲੇਡੀਜ਼ ਹੈਗੀਆਂ, ਏਸ਼ੀਅਨ ਲੇਡੀਜ਼ ਜਾਂ ਬਾਕੀ, ਸੋ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਸੇਜ ਤਾਂ ਮੈਂ ਇਹੀ ਦੇਣਾ ਚਾਹਾਂਗੀ ਕਿ ਆਪਣੀ ਸ- ਅ, ਜੇ ਤੁਹਾਡੀ ਸਿਹਤ ਤੰਦਰੁਸਤ ਹੈ ਤਾਂ ਤੁਹਾਨੂੰ ਸਭ ਕੁਝ ਹੀ ਲਾਈਫ ਦੇ ਵਿੱਚ ਚੰਗਾ ਲੱਗੇਗਾ ਨਾ।
ਹੂੰ, ਹੂੰ। ਜੀ। ਬਿਲਕੁਲ।
ਸਭ ਤੋਂ ਪ੍ਰਾਇਓਰਿਟੀ ਆਪਣੀ ਸਿਹਤ ਨੂੰ ਦਿਓ।
ਜੀ।
ਬਸ ਆਪਣੀ ਸਿਹਤ ਦਾ ਖਿਆਲ ਰੱਖੋ। ਅਗਰ ਤੁਹਾਨੂੰ ਆਪਣੀ ਬਾਡੀ ਦੇ ਵਿੱਚ ਕੋਈ ਵੀ ਕੁਝ ਵੀ ਮਤਲਬ ਚ- ਕੋਈ ਵੀ ਚੀਜ਼ ਤੁਹਾਨੂੰ ਫੀਲ ਹੁੰਦੀ ਹੈ ਕਿ ਹਾਂ ਵੀ ਆਹ ਲੰਪ ਆ ਜਾਂ ਕੁਝ ਵੀ ਹੈਗਾ, ਤਾਂ ਸਟ੍ਰੇਟ ਵੇ ਆਪਣੇ ਫੈਮਿਲੀ ਡਾਕਟਰ ਕੋਲ ਜਾਵੋ।
ਜੀ।
ਤਾਂ ਬਸ ਇਹ ਮੈਂ ਕਹਿਣਾ ਚਾਹੁੰਦੀ ਹਾਂ ਕਿ ਬਸ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਅਸੀਂ ਇਹੀ ਕਹਾਂਗੇ ਕਿ ਆਪਣਾ ਅਗਰ ਕੋਈ ਵੀ ਬਾਡੀ ਦੇ ਵਿੱਚ ਤੁਹਾਨੂੰ ਕੋਈ ਚੇਂਜਸ ਜਾਂ ਤੁਹਾਡੀ ਸਿੰਪਟਮਸ ਇਦਾਂ ਦੇ ਹੈ ਤਾਂ ਤੁਸੀਂ ਫੌਰਨ ਡਾਕਟਰ ਦੇ ਕੋਲ ਡਿਲੇ ਨਾ ਕਰੋ, ਤੇ ਕਿਉਂਕਿ ਜਦੋਂ ਆਪਾਂ ਡਿਲੇ ਕਰਦੇ, ਦੇਰੀ ਕਰਦੇ ਹਾਂ, ਤੇ ਉਹ ਅੱਗੇ ਚੱਲ ਕੇ ਜਿਹੜੇ ਚੀਜ਼ਾਂ ਵਰਸ ਹੋ ਜਾਂਦੀਆਂ, ਜੋ ਸਾਡੀ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪਾਉਂਦੀਆਂ ਨੇ।
ਹਾਂਜੀ, ਕੁਝ ਵੀ ਹੈਗਾ। ਹਾਂਜੀ।
ਸੋ ਸੰਦੀਪ ਜੀ, thank you so much ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਿਲ ਹੋ ਕੇ ਸਾਡੇ ਨਾਲ ਇਸ ਬ੍ਰੈਸਟ ਕੈਂਸਰ ਦੇ ਬਾਰੇ ਦੇ ਵਿੱਚ, ਔਰਤਾਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਹੈ ਕਾਫੀ ਹੱਦ ਤੱਕ ਵੱਧ ਰਹੀ ਹੈ ਦੁਨੀਆ ਦੇ ਵਿੱਚ।
thank
ਤੁਸੀਂ ਦੇਖੋ ਕਿ ਦੋ ਹਜ਼ਾਰ ਬਾਈ ਦਾ ਇਹ ਹੈ ਲੇਟੈਸਟ ਜਿਹੜੀ ਇਨਫੋਰਮੇਸ਼ਨ ਹੈ, ਅ, ਤੁਹਾਨੂੰ ਦੱਸ ਦਈਏ ਕਿ ਤੇਈ ਮਿਲੀਅਨ ਜਿਹੜੀਆਂ ਔਰਤਾਂ ਦੁਨੀਆ ਦੇ ਵਿੱਚ ਇਸ ਬ੍ਰੈਸਟ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੀਆਂ ਨੇ।
ਹਾਂਜੀ। ਔਰਤਾਂ ਵਿੱਚ।
ਸੋ ਆਪਣਾ ਖਿਆਲ ਰੱਖੋ ਔਰ ਅ, ਅਸੀਂ ਇਹੀ ਕਹਾਂਗੇ ਕਿ ਹੈਲਥੀ ਫੂਡ ਖਾਓ, ਆਰਗੈਨਿਕ ਚੀਜ਼ਾਂ ਜ਼ਿਆਦਾ ਤੋਂ ਜ਼ਿਆਦਾ ਖਾਓ, ਆਪਣੇ ਘਰ ਦੇ ਵਿੱਚ ਸਬਜ਼ੀਆਂ ਜਿਹੜੀਆਂ ਨੇ ਉਹ ਜ਼ਰੂਰ ਗਰੋ ਕਰਨੀਆਂ ਚਾਹੀਦੀਆਂ।
ਹੈਲਥੀ ਖਾਓ, ਹਾਂਜੀ। ਸਬਜ਼ੀਆਂ, ਹਾਂਜੀ, ਗਰੋ ਕਰਨੀਆਂ, ਹਾਂਜੀ।
ਬਿਲਕੁਲ। ਸੋ ਉਹ ਜਿਹੜੀਆਂ ਚੀਜ਼ਾਂ ਨਾ ਸਾਨੂੰ, ਕਿਉਂਕਿ ਅ, ਬਾਹਰੋਂ ਆਪਾਂ ਫੂਡ ਜਿੰਨਾ ਵੀ ਲੈ ਕੇ ਆਉਂਦੇ ਆ, ਜਿੰਨਾ ਅਸੀਂ ਜੰਕ ਫੂਡ ਖਾਂਦੇ, ਪੀਜ਼ਾ ਵਗੈਰਾ, ਇਹ ਇਹ ਜ਼ਿਆਦਾ ਹੈਲਥੀ ਨਹੀਂ ਹੈ।
ਕਿਉਂ ਹਾਂਜੀ। ਹਾਂਜੀ। ਹੈਲਥੀ।
ਚਲੋ ਖਾਣਾ ਚਾਹੀਦਾ ਲੇਕਿਨ ਬਹੁਤ ਘੱਟ।
ਬਹੁਤ ਘੱਟ, ਹਾਂਜੀ। ਜਿੰਨੇ ਵੀ ਆ ਕੋਲਡ ਡਰਿੰਕ, ਸੌਫਟ ਡਰਿੰਕ ਹੋ ਗਈਆਂ, ਇਹ ਤਾਂ ਬਿਲਕੁਲ ਨਹੀਂ ਚਾਹੀਦੀਆਂ ਪੀਣੀਆਂ, ਹਾਂਜੀ।
ਬਿਲਕੁਲ ਜੀ ਜੀ।
ਹਮ।
So thank you so much ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ।
Thank
ਸੋ ਸੈਟਰਡੇ ਦਿਨ ਸ਼ਨੀਵਾਰ ਹੈ ਔਰ ਅ, ਵੈਸੇ ਵੀਕਐਂਡ ਦੇ ਵਿੱਚ ਅ, ਕੀ ਖਾਸ ਅ, ਤੁਹਾਡਾ ਫੈਮਿਲੀ ਦੇ ਵਿੱਚ ਰੁਝੇਵੇਂ ਹੁੰਦੇ ਆ?
ਰੁਝੇਵੇਂ ਤਾਂ ਇਹ ਹੁੰਦੇ ਆ ਜੀ, ਸਵੇਰੇ ਉੱਠ ਜਾਓ, ਘਰ ਦੀ ਸਾਫ਼ ਸਫਾਈ ਕਰ ਲਓ, ਫਿਰ ਗਰੋਸਰੀ ਕਰੋ, ਫਿਰ ਲਾਂਡਰੀ ਦਾ ਕਰੋ, ਬਸ ਇਹ ਸਾਰਾ ਦਿਨ ਨਿਕਲ ਜਾਂਦਾ ਬਿਜ਼ੀ।
ਹਾਂ। ਬਿਲਕੁਲ, ਆਪਣੇ ਵਿੱਚੋਂ ਮੈਨੂੰ ਲੱਗਦਾ ਕਿ ਕਾਫੀ ਸਾਰੇ ਅ, ਅੱਜ ਲੋਕ ਜਿਹੜੇ ਆ ਅ, ਲਖਵਿੰਦਰ ਵਡਾਲੀ ਪਹੁੰਚੇ ਹੋਏ ਆ।
ਹਾਂਜੀ। ਹਾਂਜੀ।
ਸੋ ਉਹ ਸ਼ੋਅ ਦੇਖਣ ਜਾਣਗੇ। ਅੱਜ ਆਕਲੈਂਡ ਦੇ ਵਿੱਚ ਹੋ ਰਿਹਾ ਹੈ, ਕ੍ਰਾਈਸਟਚਰਚ ਦੇ ਵਿੱਚ ਹੋ ਚੁੱਕਿਆ ਔਰ ਆਕਲੈਂਡ ਦੇ ਵਿੱਚ ਅੱਜ ਹੋਣਾ ਹੈ, ਤੇ ਸ਼ਾਮ ਨੂੰ ਰੌਣਕਾਂ ਦੇਖਣ ਵਾਸਤੇ ਜਿਨ੍ਹਾਂ ਨੇ ਟਿਕਟਸ ਲੈ ਲਈਆਂ ਉਹ ਤਾਂ ਪਹੁੰਚਣਗੇ, ਤਾਂ ਬਾਕੀ ਸਾਡੇ ਤੁਹਾਡੇ ਵਰਗੇ ਚੱਲਦੇ ਆ ਫਿਰ ਗਰੋਸਰੀ ਕਰਨ।
ਓਕੇ। ਹਾਂਜੀ। ਹਾਂਜੀ। <laughs> ਹਾਂਜੀ।
ਸ਼ੁਕਰੀਆ ਜੀ। Thank you.
Thank you ਜੀ।